ਹੋਰ ਮਾਸੀ, ਕੀ ਖਿਆਲ ਆ ਗਰਮੀ ਦਾ?
ਗਰਮੀ ਦਾ ਖਿਆਲ ਬਹੁਤ ਵਧੀਆ ਹੈਗਾ, ਲੰਘੀ ਜਾਂਦਾ ਸਮਾਂ। ਤੂੰ ਦੱਸ ਕਿਵੇਂ ਆ?
ਬਸ ਪੁੱਛੋ ਨਾ, ਗਰਮੀ ਕਹਿੰਦੀ ਵੀ ਮੈਂ ਹੀ ਆ, ਬੁਰਾ ਹਾਲ ਹੋ ਗਿਆ।
ਤੇ ਤੂੰ ਕਹਿ ਦੇ ਗਰਮੀ ਨੂੰ, ਕਹਿ ਮੈਂ ਵੀ ਆ।
ਇੱਕ ਗੱਲ ਆ ਨਾ ਮਾਸੀ, ਆਪਾਂ ਵੈਸੇ ਆਪਾਂ ਨੂੰ ਅਵਾਰਡ ਦੇਣਾ ਚਾਹੀਦਾ ਜਿਸ ਹਿਸਾਬ ਨਾਲ ਆਪਾਂ ਹਨਾ ਗਰਮੀ 'ਚ, ਇੰਨੀ ਗਰਮੀ ਦੇ ਵਿੱਚ ਹਨਾ ਲੋਕਾਂ ਦੀ ਲਾਪਾ ਕਰੀ ਜਾਂਦੇ ਆ ਸੀਨਾਂ ਦੇ ਵਿੱਚ।
ਹਾਂ, ਕਿਹਨੂੰ ਕਹੀਏ ਵੀ ਸਾਪ ਸਾਨੂੰ ਬਈ ਵੜ ਦੋ, ਦਊ ਕੋਈ?
ਸਹੀ ਗੱਲ ਆ, ਦੇਣਾ ਚਾਹੀਦਾ ਵੈਸੇ ਤਾਂ, ਜਿਸ ਹਿਸਾਬ ਨਾਲ ਆਪਾਂ ਗਰਮੀ ਨਾਲ ਲੜੀ ਜਾਂਦੇ ਆ।
ਨਾ, ਫਿਰ ਉਹ ਕਹਿਣਗੇ ਗਰਮੀ ਸਾਰਿਆਂ ਵਾਸਤੇ ਹੀ ਹੈ, ਕਿਹੜਾ ਤੁਹਾਡੇ ਵਾਸਤੇ ਇਕੱਲਿਆਂ ਵਾਸਤੇ ਹੈ।
ਹੂੰ। ਹਾਲੇ ਆਪਾਂ ਨੂੰ ਫਿਰ ਵੀ ਦੇਖ ਲਓ, ਲੋਕ ਕਈ ਬੈਡ ਕਮੈਂਟ ਕਰਦੇ ਆ, ਹੈਂ।
ਹਾਂ, ਕਰ ਦਿੰਦੇ ਆ, ਉਹਨਾਂ ਦੀ ਸੋਚ ਉਹਨਾਂ ਨਾਲ ਹੈ ਹਨਾ, ਵੀ ਇਹ ਨਹੀਂ ਦੇਖਦੇ ਵੀ ਇਹ ਵੀ ਇੱਕ ਮਿਹਨਤ ਦਾ ਕੰਮ ਹੈ, ਇਹ
ਹੂੰ। ਮਿਹਨਤ ਦਾ ਕੰਮ ਆ, ਜਿਹੜਾ ਕਰੈਕਟਰ ਮਿਲ ਜੇ ਹਨਾ, ਕਰਨਾ ਪੈਂਦਾ।
ਕਰਨਾ ਪੈਂਦਾ। ਹੁਣ ਮੇਰਾ ਕਰੈਕਟਰ ਕੀ ਹੈ, ਸਭ ਤੋਂ ਭੈੜਾ। ਦੇਖੋ ਅੱਜ ਤੇਰੇ ਨਾਲ ਜਿਹੜਾ ਸੀਨ ਹੋਇਆ ਹੈਗਾ, ਪਤਾ ਲੱਗ ਗਿਆ?
ਹੂੰ। ਪਰ ਮਾਸੀ ਅਸਲ ਦੇ ਵਿੱਚ ਨਾ ਜਦੋਂ ਪਰਸਨਲ ਮਿਲਦੇ ਆਪਾਂ ਬੰਦੇ ਨੂੰ ਫਿਰ ਪਤਾ ਲੱਗਦਾ। ਇੰਨੇ ਕੁ ਜ਼ਿਆਦਾ ਮੈਂ ਕਹਿੰਦੀ ਹਾਂ ਡਾਊਨ ਟੂ ਅਰਥ ਨੇ ਮਾਸੀ, ਮਤਲਬ ਕਿ ਆਪਾਂ ਮੈਨੂੰ ਲੱਗਦਾ ਚੌਥੀ ਵਾਰ ਮਿਲਿਆ ਮਾਸੀ।
ਆ ਹਾਂ, ਚੌਥੀ ਵਾਰ।
ਦੇਖਣ 'ਚ ਸੱਚੀ ਇਹਨਾਂ ਨੂੰ ਤੁਸੀਂ ਜਦੋਂ ਵੀਡੀਓ 'ਚ ਦੇਖੋਗੇ ਨਾ ਤੁਸੀਂ, ਮਤਲਬ ਬੰਦਾ ਡਰਦਾ ਵੀ ਯਾਰ ਬਾਕੀ ਇਹਨਾਂ ਦਾ ਸੁਭਾਅ ਵੀ ਇਹੋ ਜਿਹਾ ਹੋਊਗਾ, ਪਰ ਜਮਾ ਉਲਟ ਆ। ਇੰਨੇ ਨਰਮ ਤੇ ਇੰਨੇ ਮਤਲਬ ਕਿ ਸਾਊ ਕਹਿ ਲਓ ਵੀ ਇੰਨੇ ਪਿਆਰ ਨਾਲ ਗੱਲ ਕਰਨ ਵਾਲੇ। ਤੇ ਇਹਨਾਂ ਦੇ ਚਿਹਰੇ ਤੇ ਇੱਕ ਗੱਲ ਮੈਨੂੰ ਤੁਹਾਡੀ ਬਾਹਲੀ ਵਧੀਆ ਲੱਗਦੀ ਆ, ਤੁਸੀਂ ਹਰਦਮ ਹੱਸਦੇ ਰਹਿੰਦੇ ਹੋ।
ਹੱਸਦੇ ਰਹਿਣਾ ਚਾਹੀਦਾ।
ਹੂੰ।
ਜ਼ਿੰਦਗੀ ਹੈ ਜਿਹੜੀ, ਇਹ ਪਾਣੀ ਦਾ ਬੁਲਬੁਲ ਹੈ, ਪਤਾ ਨਹੀਂ ਕਦੋਂ ਫੁੱਟ ਜਾਣਾ।
ਸਹੀ ਗੱਲ ਹੈ।
ਹੱਸ ਕੇ ਮਿਲੋ ਹਰੇਕ ਨੂੰ। ਦੇਖੋ ਆਪਾਂ ਇੱਥੇ ਕਿਸੇ ਨਾਲ ਲੜਨ ਨਹੀਂ ਆਏ, ਬੁਰਾਈਆਂ ਨਹੀਂ ਕਰਨ ਆਏ।
ਹੂੰ।
ਜਦੋਂ ਮਾਲਕ ਦਾ ਸੱਦਾ ਆ ਜਾਣਾ, ਉਦੋਂ ਹੀ ਆਪਾਂ ਉੱਠ ਜਾਣਾ ਹੈ ਨਾ। ਮੇਰੀ ਇੱਕ ਸੋਚ ਹੈਗੀ ਵੀ ਜਿਹਨੂੰ ਵੀ ਮਿਲੀਏ ਹੱਸ ਕੇ ਮਿਲੀਏ। ਜੇ ਕੋਈ ਆਪਣਾ ਮਾੜਾ ਕਰਦਾ ਤਾਂ ਕੋਈ ਕਰੀ ਜਾਵੇ, ਆਪਣੇ ਵੱਲੋਂ ਪਹਿਲ ਨਾ ਮਾੜੇ ਦੀ ਹੋਵੇ ਹੈ ਨਾ।
ਸਹੀ ਗੱਲ ਹੈ।
ਬਾਕੀ ਪਰਮਾਤਮਾ ਨੇ ਆਪਾਂ ਨੂੰ ਸਾਜਿਆ ਕਾਹਦੇ ਵਾਸਤੇ ਸਾਜਿਆ? ਇਨਸਾਨ ਹੈ ਜਿਹੜਾ ਇਨਸਾਨ ਵਾਲੀ ਗੱਲ ਕਰੇ।
ਹੂੰ।
ਅਤੇ ਫਿਰ ਹੁਣ ਉਹ ਭੈਣ ਖੜ੍ਹੀ ਆ, ਉਹ ਵੀ ਦੱਸੂਗੀ।
ਹਾਂਜੀ, ਦੇਖਿਆ ਇਹਨਾਂ ਦਾ ਸੁਭਾਅ?
ਮੈਂ ਤਾਂ ਤੁਹਾਡਾ ਹੁਣੇ
ਵੈਸੇ ਵੀਡੀਓ 'ਚ ਹੀ ਇਹੋ ਜਿਹਾ ਇਹਨਾਂ ਦਾ ਸੁਭਾਅ, ਊਂ ਨਹੀਂ, ਊਂ
ਹਾਂ,
ਸ਼ੁ
ਬਹੁਤ ਚੰਗੇ ਸੁਭਾਅ ਦੇ ਨੇ।
ਬਹੁਤ ਨਾਈਸ ਨੇ। ਅੱਗੇ ਮੈਂ ਕਹੀ ਜਾਂਦੀ ਆ
ਹਾਂ, ਅੱਛਾ।
ਸ਼ੁਕਰੀਆ।
ਵੀ ਜਿਵੇਂ ਆਪਾਂ ਬੰਦਾ ਵੀਡੀਓ 'ਚ ਲੱਗਦਾ, ਅਸਲ ਦੇ ਵਿੱਚ ਉਵੇਂ ਨਹੀਂ ਹੁੰਦਾ।
ਨਾ ਨਾ, ਵੀਡੀਓ 'ਚ ਤਾਂ ਬਹੁਤ ਐਂ ਲੱਗਦਾ ਜਿਵੇਂ ਬਹੁਤ ਪਤਾ ਨਹੀਂ ਕਿੰਨੀ ਕੁ ਭੈੜੀ ਹੈ।
ਤੇ ਇਹ ਗੱਲ ਮਾਸੀ ਉਲਟ ਵੀ ਆ, ਜਿਹੜੇ ਕਈ ਲੱਗਦੇ ਵੀਡੀਓ 'ਚ ਜਮਾ ਵੀ ਬੋਲ ਹੀ ਨੇ ਇਹਨਾਂ ਦੇ ਮੂੰਹ 'ਚ, ਉਹ ਭੈੜੇ ਹੁੰਦੇ ਆ।
ਹਾਂ ਹਾਂ, ਉਹ ਭੈੜੇ ਹੁੰਦੇ ਆ। ਹਾਂ, ਚਲੋ ਠੀਕ ਹੈ ਜੀ, ਚੰਗਾ, ਬਾਏ ਬਾਏ, ਚੱਲੇ।
ਇਹ ਸਾਡੇ ਇਸ 'ਚ ਜਮਾ ਉਲਟ ਆ ਸਾਡੀ ਵੀਡੀਓ 'ਚ।
Bye bye.
ਹੂੰ।
ਮੈਂ ਖੈਰ ਇਹ ਗੱਲ ਹੈਗੀ ਆ, ਮੈਨੂੰ ਕਹਿ ਹਰੇਕ ਦਿੰਦੇ ਵੀ ਤੂੰ ਮਤਲਬ ਵੀ ਤੇਰਾ ਸੁਭਾਅ ਦੇਖਣ ਨੂੰ ਭੈੜਾ ਲੱਗਿਆ ਹੈ ਨਾ।
ਹੂੰ। ਹੂੰ। ਹੂੰ।
ਜਿਵੇਂ ਹੁਣ ਕੁੜੀਆਂ ਕਤਰੀਆਂ ਜਾਂ ਕੋਈ ਵੀ ਮੇਰੇ ਨਾਲ ਜਿਹੜਾ ਸੀਨ ਕਰਕੇ ਜਾਂਦਾ, ਹਰੇਕ ਕਹਿ ਦਿੰਦਾ ਮਾਸੀ ਤੇਰਾ ਸੁਭਾਅ ਬਹੁਤ ਵਧੀਆ। ਮੈਂ ਕਹਿੰਦੀ ਵੀ ਸੋਨੂੰ ਮੇਰਾ ਬਹੁਤ ਸੁਭਾਅ ਵਧੀਆ ਲੱਗਿਆ, ਪਰ ਜਿਨ੍ਹਾਂ ਨੇ ਮੇਰੀ ਫਿਲਮ ਦੇਖੀ ਹੋਊ ਉਹ ਮੈਨੂੰ ਬੜਾ ਮਤਲਬ ਕਹਿੰਦੇ ਹੋਣਗੇ ਵੀ ਕਿਹਾ ਹਾਂ ਵੀ ਕਿਹੋ ਜਿਹਾ।
ਹੂੰ। ਬੈਡ ਕਮੈਂਟ ਕਰਦੇ ਆ। ਹਾਂ,
ਊਂ ਖੈਰ ਬੈਡ ਕਮੈਂਟ ਮੈਨੂੰ ਐਂ ਤਾਂ ਆ ਜਾਂਦੇ ਆ ਵੀ ਇਹ ਬੁੜੀ ਬਹੁਤ ਭੈੜੀ ਹੈ, ਮਾਰਨ ਵਾਲੀ ਹੈ।
ਬਹੁਤ ਕੱਬੀ ਆ।
ਕਿ ਇੱਕ ਨੇ ਮੈਨੂੰ ਕਮੈਂਟ ਵੀ ਕਰਿਆ ਸੀ ਅਤੇ ਮੇਰੇ ਹੁਣ ਯਾਦ ਨਹੀਂ, ਸੌਰੀ, ਚੈਨਲ ਦਾ ਨਾਮ ਵੀ ਕਿਹੜੇ ਚੈਨਲ ਤੋਂ ਆਇਆ ਸੀ, ਮਤਲਬ ਕਿਹਨੇ ਕਮੈਂਟ ਕੀਤਾ ਸੀ।
ਹਾਂ। ਹੂੰ।
ਕਹਿੰਦੇ ਵੀ ਇਹ ਬਾਹਲੀ ਚੰਦਰੀ ਬੁੜੀ ਆ ਇਹ।
ਪਰ ਉਹਨਾਂ ਨੂੰ ਇਹ ਕਹਿਣਾ ਚਾਹੂੰਗੀ ਵੀ ਤੁਸੀਂ ਪਰਸਨਲੀ ਆ ਕੇ ਮਿਲ ਕੇ ਦੇਖਿਓ, ਤੁਹਾਡੇ ਸਾਰੇ ਵਹਿਮ ਆ ਜਿਹੜੇ ਦੂਰ ਹੋ ਜਾਣਗੇ, ਤੁਹਾਨੂੰ ਪਤਾ ਲੱਗ ਜੂਗਾ।
ਦੂਰ ਹੋ ਜਾਣਗੇ। ਹਾਂ, ਪਤਾ ਕੀ ਹੈ, ਇੱਥੋਂ ਕਿਸੇ ਨੇ ਕੁਛ ਨਹੀਂ ਲਿਜਾਣਾ।
ਕਿਸੇ ਨੂੰ ਜੱਜ ਨਹੀਂ ਕਰਨਾ ਚਾਹੀਦਾ ਪਹਿਲੀ ਗੱਲ ਵੀ ਉਹਨੂੰ ਦੇਖ ਕੇ ਵੀਡੀਓ 'ਚ ਵੀ ਬੰਦਾ ਆਏ ਆ, ਅਸਲ ਦੇ ਵਿੱਚ ਜੋ ਦਿਖਦਾ ਹੁੰਦਾ ਉਹ ਨਹੀਂ ਹੁੰਦਾ, ਤੇ ਜਿਹੜਾ ਹੁੰਦਾ ਉਹ ਆਪਾਂ ਦੇਖ ਨਹੀਂ ਸਕਦੇ।
ਜੱਜ ਨਹੀਂ। ਹੂੰ। ਉਹ ਨਹੀਂ ਉਲਟ ਹੁੰਦਾ। ਹਾਂ।
ਤੇ ਬਾਕੀ ਮੈਨੂੰ ਤੁਹਾਡੇ ਨਾਲ ਕੰਮ ਕਰਕੇ ਸੱਚੀ ਬਹੁਤ ਵਧੀਆ ਲੱਗਦਾ, ਬਹੁਤ ਮਤਲਬ ਕਿ ਦਿਲ ਨੂੰ ਸਕੂਨ ਮਿਲਦਾ, ਖੁਸ਼ੀ ਮਿਲਦੀ ਆ।
ਸ਼ੁਕਰੀਆ।
ਤੇ ਮੇਰੇ ਇੰਨੇ ਵਧੀਆ ਕਰਮ ਨੇ ਜਿਹੜਾ ਚਲੋ ਤੁਹਾਡੇ ਨਾਲ ਕੰਮ ਕਰ ਰਹੀ ਆ।
ਸ਼ੁਕਰੀਆ।
ਪਹਿਲਾਂ ਮੈਂ ਬਹੁਤ ਟਾਈਮ ਦੇ ਤੁਹਾਡੇ ਵੀਡੀਓਜ਼ ਦੇਖਦੀ ਹੁੰਦੀ ਸੀ ਤੇ ਮੈਂ ਐਂ ਸੋਚਦੀ ਸੀ ਵੀ ਕਦੋਂ ਮਾਸੀ ਨਾਲ ਕੰਮ ਕਰਨ ਦਾ ਮੌਕਾ ਮਿਲੂਗਾ।
ਅੱਛਾ। ਇਹ ਨਹੀਂ ਲੱਗਿਆ ਕਿ ਜੇ ਮੈਂ ਇਹਦੀ ਨੂੰਹ ਬਣ ਗਈ ਤਾਂ ਮੇਰੇ ਨਾਲ ਕੀ ਕਰੂਗੀ?
ਨਹੀਂ, ਉਹ ਤਾਂ ਹੁੰਦਾ ਹੀ ਆ, ਪਰ ਸੀਨ ਆ ਚਲੋ ਕਰਨਾ ਪੈਂਦਾ।
ਕਰਨਾ ਪੈਂਦਾ।
ਪਰ ਹੁਣ ਐਂ ਲੱਗਦਾ ਵੀ ਚਲੋ ਸੀਨ ਹੀ ਤੁਹਾਡੇ ਨਾਲ ਹੋਵੇ, ਕੰਮ ਹੀ, ਕਿਉਂਕਿ ਸੁਭਾਅ ਦੇਖ ਕੇ ਬੜਾ ਵਧੀਆ ਲੱਗਿਆ ਤੇ ਬਹੁਤ ਕੁਝ ਸਿੱਖਣ ਨੂੰ ਮਿਲਦਾ
ਸ਼ੁ ਮੈਨੂੰ ਵੀ ਬਹੁਤ ਵਧੀਆ ਲੱਗਿਆ ਪੁੱਤ ਤੇਰੇ ਨਾਲ ਕੰਮ ਕਰਕੇ।
ਤੇ ਬਹੁਤ ਵਧੀਆ ਲੱਗਦਾ ਮੈਨੂੰ ਤੁਹਾਡੇ ਨਾਲ।
ਸ਼ੁਕਰੀਆ।
ਤੇ
ਤੇ ਬਾਕੀ ਸਿਰੇ ਪਤਾ ਕੀ ਹੈ, ਇਹ ਜ਼ਿੰਦਗੀ ਹੈ, ਜਿਵੇਂ ਕਹਿੰਦੇ ਨੇ ਪਿਆਰਿਓ, ਤੇ ਇਹਨੂੰ ਜ਼ਿੰਦਗੀ ਦੇ ਵਿੱਚ ਬਹੁਤ ਕੁਛ ਪਤਾ ਨਹੀਂ ਕੀ ਕੁਛ, ਕਿਸੇ ਦਾ ਚਿਹਰਾ ਆਪਾਂ ਹੱਸ ਕੇ ਜੱਜ ਨਹੀਂ ਕਰ ਸਕਦੇ ਕੁਛ ਨੂੰ ਵੀ ਇਹ ਔਖਾ ਕਿ ਸੌਖਾ ਹੈ ਨਾ।
ਹੂੰ ਹਾਂ,
ਪਰ ਜੇ ਆਪਾਂ ਸਾਰਾ ਦਿਨ ਰੋਂਦਾ ਬੂਥੜ ਰੱਖਾਂਗੇ, ਉਹ ਵੀ ਚੰਗਾ ਨਹੀਂ।
ਹੱਸਦੇ ਚਿਹਰਿਆਂ ਦੇ ਪਿੱਛੇ ਕਹਿੰਦੇ ਦੁੱਖ ਬਹੁਤ ਹੁੰਦੇ ਆ,
ਬਹੁਤ ਹੁੰਦੇ ਆ, ਇਹ ਕੋਈ ਕੋਈ ਜਾਣਦਾ ਹੈ ਨਾ।
ਕੋਈ ਕੋਈ ਜਾਣਦਾ।
ਹੂੰ।
ਵੀ ਇੱਕ ਤਾਂ ਚਲੋ ਕਿਰਦਾਰ ਆ ਨਿਭਾਉਣਾ ਪੈਂਦਾ, ਸਾਡਾ ਤਾਂ ਕੰਮ ਹੀ ਇਹੋ ਜਿਹਾ, ਅੰਦਰ ਭਾਵੇਂ ਲੱਖ ਦੁੱਖ ਨੇ ਪਰ ਲੋਕਾਂ ਸਾਹਮਣੇ ਆਪਾਂ ਨੂੰ ਹੱਸਣਾ ਹੀ ਪੈਂਦਾ।
ਹਾਂ, ਹੱਸਣਾ ਹੀ ਪੈਂਦਾ। ਕਰੈਕਟਰ ਜਿਹੜਾ ਦੇਤਾ ਉਹਨੂੰ ਪੂਰਾ ਕਰੈਕਟਰ ਦੇ ਵਿੱਚ ਵੜ ਕੇ ਨਿਭਾਓ।
ਹੂੰ, ਵੜ ਕੇ ਨਿਭਾਓ।
ਤੇ ਵੀ ਜੇ ਆਪਾਂ ਐਂ ਕਹਾਂਗੇ ਸਾਨੂੰ ਕੋਈ ਲੋਕ ਐਂ ਨਾ ਕਹਿਣ, ਕਮੈਂਟਾਂ ਦੇ ਵਿੱਚ ਗਾਲਾਂ ਨਾ ਕੱਢਣ, ਜਾਂ ਨਹੀਂ, ਉਹ ਗੱਲ ਭੁੱਲ ਕੇ।
ਹੂੰ, ਇਹ ਉਹਨਾਂ ਦੀ ਮੈਂਟੈਲਿਟੀ ਆ, ਉਹ ਵੀ ਜ਼ਰੂਰੀ ਆ। ਜੇ ਉਹ ਆਪਾਂ ਨੂੰ ਨਹੀਂ ਕਮੈਂਟ ਕਰਨਗੇ ਤੇ ਫਿਰ ਆਪਾਂ ਆਪਦੇ ਆਪ ਨੂੰ ਕਿਵੇਂ ਨਿਖਾਰਾਂਗੇ, ਹਨਾ?
ਹਾਂ, ਅਸੀਂ ਇੱਕ ਗੱਲ ਹੋਰ ਹੈ, ਅਸੀਂ ਇੱਕ ਉਹ ਮਤਲਬ ਜਦੋਂ ਸਾਨੂੰ ਕਮੈਂਟ ਆਉਂਦੇ ਆ, ਮਤਲਬ ਵੀ ਇਹ ਭੈੜੀ ਆ, ਇਹਨੇ ਐਂ ਨਹੀਂ ਸੀ ਕਰਨਾ, ਉਹ ਸਮਝੋ ਕਿ ਤੁਹਾਡਾ ਕਰੈਕਟਰ ਸਹੀ ਜਾ ਰਿਹਾ ਜਿਹੜਾ ਤੁਹਾਨੂੰ ਦਿੱਤਾ ਹੈ, ਹੈ ਨਾ।
ਸਹੀ ਜਾ ਰਿਹਾ, ਸਹੀ ਗੱਲ ਹੈ। ਹੂੰ,
ਕਰੈਕਟਰ 'ਤੇ ਕਮੈਂਟ ਨੇ, ਆਪਾਂ ਨੂੰ ਨਹੀਂ।
ਪਰ ਹਾਂ ਚਲੋ ਕਮੈਂਟਾਂ ਰਾਹੀਂ ਤਾਂ ਸਾਨੂੰ ਪਤਾ ਲੱਗਦਾ ਰਹਿੰਦਾ ਵੀ ਕੌਣ ਸਾਡੇ ਬਾਰੇ ਕੀ ਸੋਚਦਾ। ਕਈ ਵਧੀਆ ਵੀ ਬਹੁਤ ਐਪਰੀਸ਼ੀਏਟ ਕਰਦੇ, ਬਹੁਤ ਖੁਸ਼ੀ ਹੁੰਦੀ ਆ।
ਕੀ ਸੋਚ।
ਫਿਰ ਆਪਦੇ ਆਪ ਨੂੰ ਐਂ ਹੁੰਦਾ ਵੀ ਯਾਰ ਆਪਾਂ ਵਧੀਆ ਕੰਮ ਕਰ ਰਹੇ ਹਾਂ।
ਹੂੰ
ਕਈ ਵਧੀਆ ਵੀ ਕਹਿੰਦੇ ਵੀ ਹਾਂ ਤੁਹਾਡਾ ਕਰੈਕਟਰ ਬਹੁਤ ਪਸੰਦ ਆਇਆ।
ਹੂੰ।
ਵੈਸੇ ਹੁਣ ਤੱਕ ਮਾਸੀ ਦੇ ਕਰੈਕਟਰ ਨੂੰ ਤਾਂ ਸਾਰੇ ਪਸੰਦ ਹੀ ਕਰਦੇ ਆ ਬਹੁਤ ਜ਼ਿਆਦਾ।
ਹਾਂ, ਨਾ ਪਸੰਦ ਕਰਦੇ ਸਾਰਿਆਂ ਦਾ ਧੰਨਵਾਦ ਬਾਈ ਜਿਹੜੇ ਪਸੰਦ ਕਰਦੇ ਹੋ।
ਧੰਨਵਾਦ।
ਆਪਣੇ ਚੈਨਲ ਨੂੰ ਵੀ ਸਪੋਰਟ ਕਰਿਓ, ਲਾਇਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ, ਤੇ ਤੁਹਾਡੇ ਸਿਰ 'ਤੇ ਹੀ ਹੈ ਨਾ ਸਾਰਾ ਕੁਛ।
ਹਾਂ, ਤੇ ਜਿਨ੍ਹਾਂ ਨੂੰ ਲੱਗਦਾ ਵੀ ਮਾਸੀ ਦਾ ਸੁਭਾਅ ਥੋੜ੍ਹਾ ਜਿਹਾ ਕੱਬਾ, ਤੇ ਆ ਵੀਡੀਓ ਜ਼ਰੂਰ ਦੇਖ ਲੈਣਾ, ਉਹਨਾਂ ਨੂੰ ਪਤਾ ਲੱਗ ਜੂਗਾ।
<laughs> ਗੱਲ ਸਹੀ ਆ।
ਸਹੀ ਆ।
ਠੀਕ ਹੈ ਜੀ, ਓਕੇ ਬਾਏ, ਸਤਿ ਸ੍ਰੀ ਅਕਾਲ ਜੀ।
ਬਾਏ, ਸਤਿ ਸ਼੍ਰੀ ਅਕਾਲ।